ਜਿਹੜੇ ਪਿੰਡ ਦੇ ਇਸ ਸਕੂਲ ਦੇ ਮੈਂ ਤੁਹਾਨੂੰ ਦਿਖਾਵਾਂਗਾ, ਕਿਉਂਕਿ ਸਰਕਾਰ ਦੇ ਉਹਨਾਂ ਦਾਅਵਿਆਂ ਦੀ ਪੋਲ ਖੁੱਲਦੀ ਹੈ ਜਿਹੜੇ ਦਾਅਵੇ ਸਰਕਾਰ ਕਰਦੀ ਹੈ। ਛੱਤਾਂ ਜਿਹੜੀਆਂ ਨੇ ਉਹ ਅਨਸੇਫ ਹੈ ਔਰ ਤੁਹਾਨੂੰ ਯਾਦ ਹੋਵੇਗਾ ਕਿ ਲੁਧਿਆਣਾ ਦੇ ਬੱਦੋਵਾਲ ਦੇ ਕੋਲ ਇੱਕ ਸਰਕਾਰੀ ਸਕੂਲ ਦੀ ਛੱਤ ਡਿੱਗੀ ਸੀ ਔਰ ਇੱਕ ਅਧਿਆਪਕਾ ਦੀ ਮੌਤ ਵੀ ਹੋਈ ਸੀ, ਪਰ ਉਸ ਤੋਂ ਬਾਅਦ ਹਾਲਾਤ ਉਸੇ ਤਰ੍ਹਾਂ ਨਜ਼ਰ ਆ ਰਹੇ ਨੇ, ਉਹ ਅਨਸੇਫ ਹੈ। ਔਰ ਸਕੂਲ ਪ੍ਰਸ਼ਾਸਨ ਵੱਲੋਂ ਵੀ ਇਹ ਮੇਲ ਭੇਜੀ ਹੋਈ ਹੈ ਸਰਕਾਰ ਨੂੰ। ਇਧਰਲੇ ਪਾਸੇ ਬਰਾਂਡਾ ਹੈ ਔਰ ਬਰਾਂਡੇ ਦਾ ਜਿਹੜਾ ਲੈਂਟਰ ਹੈ ਉਹ ਕਾਫੀ ਨੁਕਸਾਨਿਆ ਹੋਇਆ ਔਰ ਦੂਜੇ ਪਾਸੇ ਇਹ ਕਲਾਸਰੂਮ ਹੈ। ਲੁਧਿਆਣਾ ਦੇ ਡਿਪਟੀ ਕਮਿਸ਼ਨਰ ਤੇ ਵੀ ਖੜੇ ਹੁੰਦੇ ਨੇ, ਲੁਧਿਆਣਾ ਦੇ ਸਿੱਖਿਆ ਵਿਭਾਗ ਤੇ ਵੀ ਖੜੇ ਹੁੰਦੇ ਨੇ। ਦੂਜੀ ਕਲਾਸ ਦੇ ਮੈਂ ਅਗਰ ਤਸਵੀਰਾਂ ਦਿਖਾਵਾਂ, ਇਹ ਕਲਾਸ ਦੀ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਿਹਾ। ਇੱਕ ਕਲਾਸਰੂਮ ਹੋਰ ਹੈ, ਇਸ ਕਲਾਸਰੂਮ ਦੀ ਵੀ ਜਿਹੜੀ ਛੱਤ ਹੈ ਉਹ ਕਾਫੀ ਬਦ ਤੋਂ ਬਦਤਰ ਹੈ। ਲੈਂਟਰ ਜਿਹੜਾ ਹੈ ਸਰੀਏ ਦਿਖ ਰਹੇ ਨੇ।
ਪੰਚਾਇਤ ਇੱਥੇ ਕੁਝ ਵੀ ਨਹੀਂ ਕਰਦੀ, ਗੱਲਾਂ ਜਿੰਨੀਆਂ ਮਰਜ਼ੀ ਸੁਣ ਲਓ। ਇਹਨਾਂ ਨਾ ਹੁਣ ਤਾਈਂ ਕੀਤਾ ਤੇ ਨਾ ਹੀ ਨਾ ਕਰਨਾ ਹੈ।
ਕੋਈ ਕੁਛ ਨਹੀਂ। 2 ਸਾਲ ਦੇ ਤਕਰੀਬਨ ਪੌਣੇ 2 ਸਾਲ ਦੀ ਸਰਕਾਰ ਵੀ ਬਣੀ, ਕਿਸੇ ਵੀ ਮੰਤਰੀ ਨੇ, ਕਿਸੇ ਨੇ ਵੀ ਅੱਜ ਇੱਧਰ ਖਿਆਲ ਨਹੀਂ ਕੀਤਾ। ਤੁਸੀਂ ਅੰਦਰ ਜਾ ਕੇ ਦੇਖੋ, ਮੈਂ ਮੈਡਮਾਂ ਨੂੰ ਅਸੀਂ ਸਾਰੇ ਪਿੰਡ ਵਾਲੀ ਆ ਕੇ ਪੁੱਛਦੇ ਹਾਂ, ਉਹ ਕਹਿੰਦੇ ਅਸੀਂ ਅੰਦਰ ਬੈਠੀਏ ਕਿਵੇਂ, ਸਾਨੂੰ ਤਾਂ ਸਰੀਆ ਵੀ ਇਹਦਾ ਜਿਹੜਾ ਉਹ ਗਲ ਗਿਆ ਤੇ ਬਿਲਡਿੰਗ ਸਾਰੀ ਜਿਹੜੀ ਇਹਦਾ ਪਤਾ ਨਹੀਂ ਕਿਸ ਵੇਲੇ ਗਿਰ ਜਾਣੀ।
ਬਜ਼ੁਰਗੋ, ਕਿਵੇਂ ਦੇਖਦੇ ਹੋ ਇਹ ਬਦਲਾਵ?
ਇਹ ਬਦਲਾਣੇ ਚਾਹੀਦੇ ਆ, ਬਹੁਤ ਮਾੜਾ ਹਾਲ ਹੈ, ਬਹੁਤ ਮੁਸ਼ਕਲ ਦੇ ਬੱਚੇ ਬਾਹਰ ਬੈਠਦੇ ਆ ਠੰਡਾ 'ਚ ਪਿਆ ਕੇ। ਭਗਵੰਤ ਮਾਨ ਕੀ ਕਰੇਗਾ ਇੱਥੇ ਜੇ ਸਾਡੇ ਬੱਚੇ ਦੇਖੋ ਕੀ ਹੈ ਮੁਸ਼ਕਲ ਹਾਲ ਉਹਨਾਂ ਦਾ।
ਬੱਚੇ ਨੂੰ ਮਿਡ ਡੇ ਮੀਲ ਸਕੀਮ ਦੇ ਤਹਿਤ ਖਾਣਾ ਤਿਆਰ ਕੀਤਾ ਜਾਂਦਾ, ਉਹਦੀ ਇੰਨੀ ਕੁ ਮਾੜੀ ਹਾਲਤ ਹੈ, ਉਸ ਦੀ ਇੰਨੀ ਮਾੜੀ ਹਾਲਤ ਹੈ ਕਿ ਉਹਦੇ ਵਿੱਚ ਕੋਕਰੋਚ, ਕਿਰਲੀਆਂ, ਤੁਸੀਂ ਆਪ ਦੇਖ ਲਓ, ਆਪ ਹੀ ਉਹ ਮਤਲਬ ਕਿ ਵਿਚਾਰੀਆਂ ਜੋ ਪਿੰਡ ਤੋਂ ਆਪਣੇ ਇੱਥੇ ਬੀਬੀਆਂ ਹੈਗੀਆਂ, ਉਹ ਸਫਾਈ ਕਰ ਕਰਕੇ ਰਹਿ ਜਾਂਦੀਆਂ ਕਈ ਵਾਰੀ।
ਜੀ ਲੱਗਦਾ।
ਵੀ ਛੱਤਾਂ ਟੁੱਟੀਆਂ ਹੋਈਆਂ ਇਸ ਕਲਾਸਰੂਮ ਦੀ?
ਜੀ ਹਾਂਜੀ।
ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਪੰਜਾਬ ਦੇ ਵਿੱਚ ਦਿੱਲੀ ਦੀ ਤਰਜ਼ ਦੇ ਉੱਤੇ ਸਮਾਰਟ ਸਕੂਲ ਬਣਾ ਦਿੱਤੇ ਗਏ ਨੇ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੀ ਵੱਡੇ ਵੱਡੇ ਦਾਅਵੇ ਕਰਦੇ ਨੇ, ਸਕੂਲਾਂ ਦੇ ਵਿੱਚ ਜਾਂਦੇ ਨੇ ਔਰ ਬੱਚਿਆਂ ਨੂੰ ਚੋਕਲੇਟਾਂ ਵੰਡਦੇ ਨੇ, ਫੋਟੋਆਂ ਖਿਚਾਉਂਦੇ ਨੇ। ਪਰ ਲੁਧਿਆਣਾ ਦਾ ਇੱਕ ਪਿੰਡ ਹੈ ਸਾਹਨੇਵਾਲ ਹਲਕੇ ਦੇ ਵਿੱਚ, ਜਿੱਥੇ ਦੀ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪ੍ਰਾਇਮਰੀ ਸਕੂਲ ਹੈ ਪਿੰਡ ਢੇਰੀ ਦਾ ਔਰ ਹਾਲਾਤ ਜਿਹੜੇ ਪਿੰਡ ਦੇ ਇਸ ਸਕੂਲ ਦੇ ਮੈਂ ਤੁਹਾਨੂੰ ਦਿਖਾਵਾਂਗਾ, ਕਿਉਂਕਿ ਸਰਕਾਰ ਦੇ ਉਹਨਾਂ ਦਾਅਵਿਆਂ ਦੀ ਪੋਲ ਖੁੱਲਦੀ ਹੈ ਜਿਹੜੇ ਦਾਅਵੇ ਸਰਕਾਰ ਕਰਦੀ ਹੈ। ਛੱਤਾਂ ਜਿਹੜੀਆਂ ਨੇ ਉਹ ਅਨਸੇਫ ਹੈ ਔਰ ਤੁਹਾਨੂੰ ਯਾਦ ਹੋਵੇਗਾ ਕਿ ਲੁਧਿਆਣਾ ਦੇ ਬੱਦੋਵਾਲ ਦੇ ਕੋਲ ਇੱਕ ਸਰਕਾਰੀ ਸਕੂਲ ਦੀ ਛੱਤ ਡਿੱਗੀ ਸੀ ਔਰ ਇੱਕ ਅਧਿਆਪਕਾ ਦੀ ਮੌਤ ਵੀ ਹੋਈ ਸੀ, ਪਰ ਉਸ ਤੋਂ ਬਾਅਦ ਹਾਲਾਤ ਉਸੇ ਤਰ੍ਹਾਂ ਨਜ਼ਰ ਆ ਰਹੇ ਨੇ। ਹਾਲਾਤ ਜਿਹੜੇ ਸਕੂਲ ਦੇ ਨੇ ਉਹ ਬਦ ਤੋਂ ਬਦਤਰ ਨੇ, ਪਰ ਦੂਜੇ ਪਾਸੇ ਜਿਹੜਾ ਕੈਮਰਾ ਲੱਗਾ ਹੈ, ਤੀਜੀ ਅੱਖ, ਚਾਹੇ ਹਾਈਟੈਕ ਨਜ਼ਰ ਆ ਰਿਹਾ, ਪਰ ਦੂਜੇ ਪਾਸੇ ਜਿਹੜੀਆਂ ਛੱਤਾਂ ਨੇ ਉਹ ਅਨਸੇਫ ਨਜ਼ਰ ਆ ਰਹੀਆਂ ਨੇ। ਮੈਂ ਕੈਮਰਾ ਮੈਨ ਨੂੰ ਕਹੂੰਗਾ ਕਿ ਪਹਿਲੇ ਉਹਨਾਂ ਤਸਵੀਰਾਂ ਨੂੰ ਸਾਂਝੀਆਂ ਕਰ ਦਈਏ, ਜਿਹੜੀਆਂ ਤਸਵੀਰਾਂ ਸਵਾਲ ਸਰਕਾਰ ਤੇ ਜ਼ਰੂਰ ਉੱਠਦੇ ਨੇ। ਲੈਂਟਰ ਜਿਹੜੇ ਨੇ ਉਹ ਅਨਸੇਫ ਹੈ ਔਰ ਸਕੂਲ ਪ੍ਰਸ਼ਾਸਨ ਵੱਲੋਂ ਵੀ ਇਹ ਮੇਲ ਭੇਜੀ ਹੋਈ ਹੈ ਸਰਕਾਰ ਨੂੰ। ਇਧਰਲੇ ਪਾਸੇ ਇਹ ਬਰਾਂਡਾ ਹੈ ਔਰ ਬਰਾਂਡੇ ਦਾ ਜਿਹੜਾ ਲੈਂਟਰ ਹੈ ਉਹ ਕਾਫੀ ਨੁਕਸਾਨਿਆ ਹੋਇਆ ਔਰ ਦੂਜੇ ਪਾਸੇ ਇਹ ਕਲਾਸਰੂਮ ਹੈ ਔਰ ਇਹ ਕਲਾਸਰੂਮ ਦੇ ਹਾਲਾਤ ਅਨਸੇਫ ਨੇ ਪੂਰੇ, ਪਰ ਬੱਚੇ ਮਜਬੂਰ ਨੇ ਬਾਹਰ ਬਰਾਂਡੇ ਦੇ ਵਿੱਚ ਪੜਨ ਨੂੰ, ਕਿਉਂਕਿ ਅਧਿਆਪਕਾਂ ਨੂੰ ਡਰ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਬੱਦੋਵਾਲ ਦੇ ਵਿੱਚ ਇੱਕ ਸਕੂਲ ਦੀ ਛੱਤ ਡਿੱਗੀ, ਉਹ ਕਿਧਰੇ ਜਾਨੀ ਨੁਕਸਾਨ ਨਾ ਹੋਵੇ। ਪਰ ਸਵਾਲ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਤੇ ਵੀ ਖੜੇ ਹੁੰਦੇ ਨੇ, ਲੁਧਿਆਣਾ ਦੇ ਸਿੱਖਿਆ ਵਿਭਾਗ ਤੇ ਵੀ ਖੜੇ ਹੁੰਦੇ ਨੇ। ਦੂਜੀ ਕਲਾਸ ਦੇ ਮੈਂ ਅਗਰ ਤਸਵੀਰਾਂ ਦਿਖਾਵਾਂ, ਇਹ ਕਲਾਸ ਦੀ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਿਹਾ। ਇੱਕ ਕਲਾਸਰੂਮ ਹੋਰ ਹੈ, ਇਸ ਕਲਾਸਰੂਮ ਦੀ ਵੀ ਜਿਹੜੀ ਛੱਤ ਹੈ ਉਹ ਕਾਫੀ ਬਦ ਤੋਂ ਬਦਤਰ ਹੈ। ਲੈਂਟਰ ਜਿਹੜਾ ਹੈ ਸਰੀਏ ਦਿਖ ਰਹੇ ਨੇ ਔਰ ਇਸ ਕਲਾਸ ਦੇ ਵਿੱਚ ਚਾਹੇ ਬੱਚੇ ਨਹੀਂ ਪੜ ਰਹੇ, ਪਰ ਬੱਚੇ ਪੜਨ ਕਿੱਥੇ? ਸਵਾਲ ਇਹੀ ਹੈ। ਸਵਾਲ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਵੀ ਖੜੇ ਹੁੰਦੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਉਹ ਸਕੂਲਾਂ ਦੇ ਵਿੱਚ ਜਾ ਕੇ ਫੋਟੋਆਂ ਖਿਚਾਉਂਦੇ ਨੇ, ਤਸਵੀਰਾਂ ਖਿਚਾ ਕੇ ਉਹਨਾਂ ਸਕੂਲਾਂ ਦੀਆਂ ਤਸਵੀਰਾਂ ਵਿਖਾਉਂਦੇ ਨੇ, ਜਿਹੜੇ ਸਕੂਲਾਂ ਨੂੰ ਉਹਨਾਂ ਨੇ ਚਾਹੇ ਦਰੁਸਤ ਕਰ ਦਿੱਤਾ, ਪਰ ਕਈ ਅਜਿਹੇ ਸਕੂਲ ਹੈਗੇ ਨੇ ਅਜੇ ਜਿਹੜੇ ਹਜੇ ਪੂਰੀ ਤਰ੍ਹਾਂ ਅਨਸੇਫ ਨੇ ਔਰ ਇਹ ਸਕੂਲ ਦੇ ਅਧਿਆਪਕ ਤੇ ਬੱਚੇ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਇਹ ਸਕੂਲਾਂ ਦੀ ਮੁਰੰਮਤ ਹੋਵੇ, ਉਹ ਬੱਚਿਆਂ ਨੂੰ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਾ ਸਕਣ। ਜਿਹੜੇ ਪਿੰਡ ਦੇ ਲੋਕ ਨੇ, ਪਿੰਡ ਵਾਸੀ, ਉਹ ਸਾਡੇ ਨਾਲ ਹੈ। ਕਿਵੇਂ ਦੇਖਦੇ ਹੋ ਜੀ, ਤੁਸੀਂ ਪਿੰਡ ਦੇ ਲੋਕ ਹੋ? ਅਸੀਂ ਪਹਿਲੇ ਤੁਹਾਡੇ ਨਾਲ।
ਸਾਡੀ ਇਹ ਪੰਚਾਇਤ ਇੱਥੇ ਕੁਝ ਵੀ ਨਹੀਂ ਕਰਦੀ, ਗੱਲਾਂ ਜਿੰਨੀਆਂ ਮਰਜ਼ੀ ਸੁਣ ਲਓ। ਇਹਨਾਂ ਨਾ ਹੁਣ ਤਾਂ ਕੀਤਾ ਤੇ ਨਾ ਹੀ ਨਾ ਕਰਨਾ ਹੈ।
ਅੱਛਾ, ਸਕੂਲ ਡਰ ਨਹੀਂ ਲੱਗਦਾ ਤੁਹਾਨੂੰ, ਤੁਹਾਡੇ ਬੱਚੇ ਪਿੰਡਾਂ ਦੇ ਪੜ੍ਹਨ?
ਬੱਚਿਆਂ ਨੂੰ ਡਰ ਲੱਗਦਾ, ਸਾਨੂੰ ਕਾਹਦਾ ਡਰ ਹੈ?
ਦੇਖੋ ਜੀ, ਗੱਲ ਇਹ ਹੈ ਵੀ ਬਦਲਾਅ ਦੇ ਨਾਂ ਤੇ ਸਾਰਿਆਂ ਲੋਕਾਂ ਨੇ ਵੋਟਾਂ ਪਾਈਆਂ ਤੇ ਬਦਲਾਅ ਅਸੀਂ ਇਹ ਦੇਖਿਆ ਕਿ ਬਦਲਾਅ ਦੇ ਨਾਂ ਤੇ ਜਿੰਨੇ ਸਕੂਲ ਬਣੇ ਸੀ ਜਾਂ ਸੇਵਾ ਕੇਂਦਰ ਬਣੇ ਸੀ, ਉਹ ਆਮ ਆਦਮੀ ਕਲੀਨਿਕ ਬਣਾ ਲਏ, ਪਰ ਇੱਧਰ ਜਿੱਥੇ ਸਿੱਖਿਆ ਦਾ ਕੋਈ ਹੈਗਾ, ਇੱਥੇ ਕੋਈ ਮਤਲਬ ਕੋਈ ਪ੍ਰਬੰਧ ਨਹੀਂ, ਕੋਈ ਕੁਛ ਨਹੀਂ। 2 ਸਾਲ ਦੇ ਤਕਰੀਬਨ ਪੌਣੇ 2 ਸਾਲ ਦੀ ਸਰਕਾਰ ਵੀ ਬਣੀ ਹੈ, ਕਿਸੇ ਵੀ ਮੰਤਰੀ ਨੇ, ਕਿਸੇ ਨੇ ਵੀ ਅੱਜ ਇੱਧਰ ਖਿਆਲ ਨਹੀਂ ਕੀਤਾ। ਤੁਸੀਂ ਅੰਦਰ ਜਾ ਕੇ ਦੇਖੋ, ਮੈਂ ਮੈਡਮਾਂ ਨੂੰ, ਅਸੀਂ ਸਾਰੇ ਪਿੰਡ ਵਾਲੀ ਆ ਕੇ ਪੁੱਛਦੇ ਹਾਂ, ਉਹ ਕਹਿੰਦੇ ਅਸੀਂ ਅੰਦਰ ਬੈਠੀਏ ਕਿਵੇਂ, ਸਾਨੂੰ ਤਾਂ ਸਰੀਆ ਵੀ ਇਹਦਾ ਜਿਹੜਾ ਉਹ ਗਲ ਗਿਆ ਤੇ ਬਿਲਡਿੰਗ ਸਾਰੀ ਜਿਹੜੀ ਇਹ ਤਾਂ ਪਤਾ ਨਹੀਂ ਕਿਸ ਵੇਲੇ ਗਿਰ ਜਾਣੀ ਹੈ।
ਨਹੀਂ, ਇਨਸਾਨੀਅਤ ਤੌਰ ਤੇ ਦੇਖੋ, ਕੋਈ ਰਾਜਨੀਤੀ, ਇਨਸਾਨੀਅਤ ਤੌਰ ਤੇ ਕਿ ਇਹ ਸਕੂਲ ਜਿਸ ਤਰ੍ਹਾਂ ਦੇ ਨਾਲ ਹਾਲਾਤ ਨੇ, ਇਹ ਸਹੀ ਨਹੀਂ ਹੋਣੇ ਚਾਹੀਦੇ ਤੁਹਾਡੇ ਖਿਆਲ ਨਾਲ?
ਨਹੀਂ, ਮੇਰੀ ਗੱਲ ਸਹੀ ਹੋਣੇ ਚਾਹੀਦੇ। ਇੱਕ ਚੀਜ਼ ਹੋਰ ਹੈ, ਮੇਰੇ ਬੋਲਣ ਦੇ ਨਾਲੋਂ ਵੀ ਇੱਕ ਚੀਜ਼ ਹੋਰ ਦੇਖੋ, ਤੁਹਾਡੇ ਕੈਮਰੇ ਖੁਦ ਬਿਆਨ ਕਰ ਰਹੇ ਨੇ।
ਮੇਰੇ ਬੋਲਣ ਦੇ ਨਾਲੋਂ ਵੀ ਕੈਮਰੇ ਖੁਦ ਬਿਆਨ ਕਰ ਰਹੇ। ਆਹ ਦਫ਼ਤਰ ਦੀ ਮੈਂ ਤੁਹਾਨੂੰ ਦਿਖਾ ਰਿਹਾ ਵੀ ਇਹ ਮੈਡਮ ਕਹਿੰਦੇ, ਮੈਂ ਕਿਹਾ ਜੀ ਤੁਸੀਂ ਕਹਿੰਦੇ ਮਾੜੇ ਜਿਹੇ ਬੱਚਿਆਂ ਨੂੰ ਭੇਜ ਦਿਓ।
ਇਹ ਦੀਵਾਰ ਬੜੀ ਡੇਂਜਰ ਹਾਲਾਤ ਦੇ ਵਿੱਚ ਹੈ, ਕਿਸੇ ਵੇਲੇ ਵੀ ਡਿੱਗ ਸਕਦੀ ਹੈ।
ਇਹ ਡਿੱਗਣ ਵਾਲੀ ਹੈ ਜੀ, ਇਹ ਡਿੱਗਣ ਵਾਲੀ ਹੈ। ਇਹ ਸਿਰਫ ਇੱਕ ਉਹ ਖੜੀ ਕੀਤੀ ਹੋਈ ਹੈ।
ਔਰ ਇਹ ਅਧਿਆਪਕ ਦਾ ਪਰਸ ਪਿਆ, ਮੇਰੇ ਖਿਆਲ ਨਾਲ ਇੱਥੇ ਅਧਿਆਪਕ ਬੈਠਦੇ ਵੀ ਨੇ, ਇਹ ਸਮਾਨ ਪਿਆ। ਪਰ ਇਹ ਜਿਹੜਾ ਇੰਨੀ ਅਨਸੇਫ ਬਿਲਡਿੰਗ ਦੇ ਕਮਰੇ ਦੇ ਵਿੱਚ ਬਹਿਣਾ, ਕਿਉਂਕਿ ਉਹ ਬੱਦੋਵਾਲ ਵਾਲੇ ਜਿਹੜੇ ਹਾਲਾਤ ਨੇ ਉਹ ਪੈਦਾ ਹੋ ਸਕਦੇ ਨੇ।
ਹੋ ਸਕਦੇ ਆ ਜੀ, ਕਿਉਂਕਿ ਮੈਡਮ ਆਪ ਬਾਹਰ ਬੈਠ ਜਾਂਦੇ ਆ ਤੇ ਬੱਚੇ ਜਿਹੜੇ ਆ, ਬੱਚੇ ਵੀ ਉਹ ਬਾਹਰ ਹੀ ਬੈਠੇ
ਪਰ ਉਹਨਾਂ ਨੇ ਪਰਸ ਰੱਖਿਆ, ਕਈ ਵਾਰੀ ਆਉਣ ਲੱਗਿਆ ਪਰਸ ਚੱਕਦੇ ਨੇ, ਹੈਲਮਟ ਪਿਆ, ਕਿ ਫਿਰ ਹੋ ਸਕਦਾ।
ਇਹ ਤਾਂ ਮਾੜਾ ਮੋਟਾ ਵੈਸੇ ਹੀ ਕਮਰੇ 'ਚ ਬਣਾਏ ਹੋਏ ਆ, ਬੈਠਦੇ ਉਹ ਬਾਹਰ ਹੀ ਵਿਚਾਰੇ ਸਰਦੀ ਦੇ ਵਿੱਚ ਵੀ ਜਿਸ ਤਰ੍ਹਾਂ ਵੀ ਹੈ। ਬਾਕੀ ਇੰਨਾ ਕੋਈ
ਉਹ ਬਹੁਤ ਮੁਸ਼ਕਲ ਬੱਚੇ ਰਹਿ ਰਹੇ ਆ, ਬਹੁਤ ਮਾੜਾ ਹਾਲ ਹੈ ਜੀ, ਬਹੁਤ ਮਾੜਾ ਹਾਲ ਹੈ।
ਬਜ਼ੁਰਗੋ, ਕਿਵੇਂ ਦੇਖਦੇ ਹੋ ਇਹ ਬਦਲਾਵ?
ਇਹ ਬਦਲਾਣੇ ਚਾਹੀਦੇ ਆ, ਬਹੁਤ ਮਾੜਾ ਹਾਲ ਹੈ, ਬਹੁਤ ਮੁਸ਼ਕਲ ਦੇ ਬੱਚੇ ਬਾਹਰ ਬੈਠਦੇ ਆ ਠੰਡਾ 'ਚ ਵੀ ਆ ਕੇ।
ਪਰ ਭਗਵੰਤ ਮਾਨ ਤਾਂ ਆਖਦੇ ਨੇ ਕਿ ਅਸੀਂ ਤਾਂ ਤਸਵੀਰ ਬਦਲ ਦਿੱਤੀ ਸਕੂਲਾਂ ਦੀ।
ਉਹ ਨਹੀਂ ਜੀ, ਉਹ ਤਾਂ ਐਵੇਂ ਗੱਲਾਂ।
ਨਹੀਂ ਜੀ ਨਹੀਂ, ਕੋਈ ਨਹੀਂ, ਕੁਛ ਨਹੀਂ ਬਦਲਿਆ, ਕੁਛ ਕੀਤਾ ਹੀ ਕੁਛ ਨਹੀਂ ਉਹਨੇ। ਭਗਵੰਤ ਮਾਨ ਕੀ ਕਰੇਗਾ ਇੱਥੇ ਜੇ ਸਾਡੇ ਬੱਚੇ ਦੇਖੋ ਕੀ ਹੈ ਮੁਸ਼ਕਲ ਹਾਲ ਉਹਨਾਂ ਦਾ। ਕੋਈ ਨਾ ਪੰਚਾਇਤ ਕੱਢੀ ਨਾ,
ਉਹ ਤਾਂ ਬੱਚਿਆਂ ਨਾਲ ਫੋਟੋਆਂ ਖਿਚਾਉਂਦੇ ਨੇ ਸਕੂਲਾਂ ਜਾ ਕੇ ਵੀ ਇਹ ਕਿੱਡੇ ਵਧੀਆ।
ਉਹ ਸਭ ਐਵੇਂ
ਕੇਜਰੀਵਾਲ ਵੀ ਆਇਆ ਸੀ ਪਿਛਲੀ ਵਾਰੀ।
ਉਹ ਸਭ ਐਵੇਂ ਝੂਠ ਬੋਲਦੇ ਆ ਜੀ, ਕੋਈ ਨਹੀਂ ਆਇਆ, ਕੋਈ ਵੀ ਕੋਈ ਪਹੁੰਚਿਆ ਹੀ ਨਹੀਂ ਇੱਥੇ।
ਨਹੀਂ, ਪੰਜਾਬ ਦੇ ਹੋਰ ਸਕੂਲਾਂ ਜਾਂਦੇ ਨੇ, ਦਿਖਾਉਂਦੇ ਨੇ ਉਹ।
ਉਹ ਉਧਰ ਕਰਦੇ ਕੋਈ ਮਾੜਾ ਮੋਟਾ ਬਾਂਗਲੋ ਗੱਲਾਂ ਕਰੀ ਜਾਂਦੇ ਆ, ਇੱਥੇ ਕੋਈ ਨਹੀਂ ਆਇਆ ਕੋਈ ਵੀ।
ਸੋ ਇਹ ਪਿੰਡ ਵਾਸੀ ਰੋਸ਼ ਵਿੱਚ ਵੀ ਨੇ, ਪਰ ਇਹ ਕੰਪਿਊਟਰ ਚੱਲਦਾ ਪਿਆ ਇਸ ਕਮਰੇ ਦੇ ਵਿੱਚ। ਇਹਦਾ ਮਤਲਬ ਇਹ ਸੀਸੀਟੀਵੀ ਕੈਮਰੇ ਜ਼ਰੂਰ, ਹਾਈਟੈਕ ਤਸਵੀਰਾਂ ਜ਼ਰੂਰ ਨਜ਼ਰ ਆ ਰਹੀਆਂ ਨੇ, ਜਿਹੜੇ ਕੈਮਰੇ ਲੱਗੇ ਨੇ ਉਹਨਾਂ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ, ਪਰ ਇਹਨਾਂ ਜਿਹੜੀਆਂ ਤਸਵੀਰਾਂ ਇਹ ਨਜ਼ਰ ਆ ਰਹੀਆਂ ਨੇ, ਇਹ ਕੈਮਰੇ ਅਗਰ ਮੋੜ ਕੇ ਜਿਹੜੇ ਸੀਸੀਟੀਵੀ ਕੈਮਰੇ ਇਹਨਾਂ ਛੱਤਾਂ ਵੱਲ ਕਰ ਦਿੱਤੇ ਜਾਣ ਤਾਂ ਇਹਨਾਂ ਤਸਵੀਰਾਂ ਦੇ ਵਿੱਚ ਉਹ ਅਸਲੀਅਤ ਸਕੂਲ ਦੀ ਜ਼ਰੂਰ ਨਜ਼ਰ ਆਵੇ, ਕਿਉਂਕਿ ਇਹ ਸਾਡੇ ਕੈਮਰੇ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹਾਈਟੈਕ ਕੈਮਰੇ ਲਾ ਕੇ ਸਕੂਲ ਦੀ ਤਸਵੀਰ ਬਦਲਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੀਆਂ ਨੀਹਾਂ ਨੇ, ਜਿਹੜੀਆਂ ਕੰਧਾਂ ਨੇ, ਜਿਹੜੀਆਂ ਛੱਤਾਂ ਨੇ, ਉਹ ਬਿਲਕੁਲ ਅਨਸੇਫ ਨੇ। ਅਸੀਂ ਅਧਿਆਪਕਾਂ ਨਾਲ ਵੀ ਗੱਲਬਾਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਹ ਇੱਕ ਕਲਾਸ ਦੇ ਵਿੱਚ ਬੱਚੇ ਜ਼ਰੂਰ ਬੈਠੇ ਨੇ। ਇਹ ਕਲਾਸ ਸਲਾਬੀ ਹੋਈ ਹੈ ਪੂਰੀ ਤਰ੍ਹਾਂ, ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਲੈਂਟਰ ਸਲਾਬਿਆ ਹੋਇਆ, ਉੱਪਰਲੇ ਪਾਸੇ ਪੂਰੀ ਤਰ੍ਹਾਂ ਜਿਹੜਾ ਕੰਧ ਜਿਹੜੀ ਸਲਾਬੀ ਹੋਈ ਹੈ।
ਇਹਨੂੰ ਵੜਨ ਦਾ ਇਹਦੀ ਐਂਟਰੈਂਸ ਉਹ ਹੈ, ਉਹ ਗਿਰ ਜਾਵੇ ਆ ਸਾਰਾ ਗਿਰ।
ਇਹ ਵੀ ਥੋੜੀ ਥੋੜੀ ਜਿਹੜੀ ਲੈਂਟਰ ਹੈ ਇਹ ਵੀ ਹੌਲੀ ਹੌਲੀ ਜਿਹੜਾ ਹੈ ਉਹ ਖਰਾਬ ਹੋ ਰਿਹਾ, ਪਰ ਬੱਚੇ ਕਲਾਸਰੂਮ ਦੇ ਵਿੱਚ ਜ਼ਰੂਰ ਬੈਠੇ ਨੇ।
ਇਹਦੀ ਐਂਟਰੈਂਸ ਵੇਖੋ, ਐਂਟਰੈਂਸ ਦੇਖੋ ਜੀ ਇਹਦੀ।
ਜਿਹੜਾ ਬਰਾਂਡਾ ਇਹ ਨਾਲ ਨਾਲ ਮੈਂ ਤੁਹਾਨੂੰ ਬਰਾਂਡਾ ਦਿਖਾ ਰਿਹਾ, ਕਿਉਂਕਿ ਬੱਚੇ ਕਈ ਵਾਰ ਅਕਸਰ ਬਰਾਂਡੇ ਦੇ ਵਿੱਚ ਘੁੰਮਦੇ ਨੇ।
ਇਹ ਆਹ ਦਿਖਾਓ ਪਿੱਛੇ ਇੱਧਰ ਜੀ, ਆਹ ਦੇਖੋ ਥੱਲੋਂ ਦਿਖਾਓ।
ਇਹ ਜਿਸ ਹਿਸਾਬ ਦੇ ਨਾਲ ਮੈਂ ਪਿੱਲਰ ਦੇ ਥੱਲੇ ਖੜਾ, ਇਹ ਜਿਹੜਾ ਪਿੱਲਰ ਹੈ ਇਹ ਪੂਰੀ ਤਰ੍ਹਾਂ ਸਰੀਏ ਦੇ ਵੇਖਣ ਨੂੰ ਮਿਲ ਰਹੇ ਨੇ, ਪਰ ਸਵਾਲ ਪਿੰਡ ਵਾਸੀ ਵੀ ਕਰ ਰਹੇ ਨੇ ਕਿ ਇਹ ਸਕੂਲ ਦੀ ਨੁਹਾਰ ਕਦੋਂ ਬਦਲੇਗੀ।
ਇੱਧਰ ਵੀ ਮਾਰੋ ਕੈਮਰਾ, ਆ ਵਧੀਆ।
ਨਾ ਇਹ ਤਾਂ ਮੈਂ ਆਪ ਜੀ ਦਾ ਧਿਆਨ ਉਧਰ ਲਿਜਾਣਾ ਚਾਹੁੰਦਾ ਕਿ ਜਿਸ ਤਰ੍ਹਾਂ ਇਹ ਬਿਲਡਿੰਗ ਤਾਂ ਹੈ ਹੀ, ਇਹਦੇ ਨਾਲ ਜਿਹੜਾ ਜਿੱਥੇ ਬੱਚੇ ਨੂੰ ਮਿਡ ਡੇ ਮੀਲ ਸਕੀਮ ਦੇ ਤਹਿਤ ਖਾਣਾ ਤਿਆਰ ਕੀਤਾ ਜਾਂਦਾ, ਉਹਦੀ ਇੰਨੀ ਕੁ ਮਾੜੀ ਹਾਲਤ ਹੈ, ਉਸ ਦੀ ਇੰਨੀ ਮਾੜੀ ਹਾਲਤ ਹੈ ਕਿ ਉਹਦੇ ਵਿੱਚ ਕੋਕਰੇਚ, ਕਿਰਲੀਆਂ, ਤੁਸੀਂ ਆਪ ਦੇਖ ਲਓ, ਆਪ ਹੀ ਉਹ ਮਤਲਬ ਕਿ ਵਿਚਾਰੀਆਂ ਜੋ ਪਿੰਡ ਤੋਂ ਆਪਣੇ ਇੱਥੇ ਬੀਬੀਆਂ ਹੈਗੀਆਂ, ਉਹ ਸਫਾਈ ਕਰ ਕਰਕੇ ਰਹਿ ਜਾਂਦੀਆਂ।
ਮੇਲ ਤੁਸੀਂ
ਕਈ ਵਾਰੀ ਉਹਨਾਂ ਨੇ ਕਿਹਾ ਸਾਨੂੰ ਵੀ ਇਹਦਾ ਕੋਈ ਹੱਲ ਕਰੋ ਵੀ ਇੱਥੇ ਕੋਈ ਜੇ ਕੱਲ ਨੂੰ ਕੋਈ ਬੱਚੇ ਦੇ ਕੋਈ ਕਿਰਲੀ ਪੈ ਜਾਵੇ ਕਿਸ ਤਰੀਕੇ।
ਬਹੁਤ ਬੁਰਾ ਹਾਲ ਹੈ ਜੀ।
ਆਹ ਬਿਲਡਿੰਗ, ਇਹ ਵੀ ਇਹ ਬਿਲਡਿੰਗ ਦਾ ਇੱਕ ਹੈਗਾ।
ਹੂੰ ਹੂੰ ਇਹ ਇੱਕ ਕਲਾਸਰੂਮ ਬਿਲਕੁਲ ਸਹੀ ਨਜ਼ਰ ਆ ਰਿਹਾ। ਇਹ ਮੇਰੇ ਖਿਆਲ ਨਾਲ ਇਹ ਤਿਆਰ ਕੀਤਾ ਆਇਆ ਹੁਣੇ-ਹੁਣੇ ਇਸੇ ਸਕੂਲ ਦੇ ਅੰਦਰ। ਇਹਦੀ ਤਸਵੀਰ ਕੁਝ ਚੰਗੀ ਨਜ਼ਰ ਆ ਰਹੀ ਹੈ ਔਰ ਬੱਚੇ ਜਿਸ ਤਰ੍ਹਾਂ ਦੇ ਨਾਲ ਇਸ ਕਲਾਸ ਵਿੱਚ ਪੜ੍ਹ ਰਹੇ ਨੇ, ਇਹ ਪੂਰੀ ਤਰ੍ਹਾਂ ਕਮਰਾ ਸੇਫ ਨਜ਼ਰ ਆ ਰਿਹਾ।
ਹਾਂ, ਇਹੀ ਇੱਕੋ ਕਮਰਾ ਹੈ। ਹਾਂਜੀ,
ਇਹ ਬਿਲਡਿੰਗ ਮੇਰੇ ਖਿਆਲ ਨਾਲ ਨਵੀਂ ਬਣਾਈ ਹੈ ਇਹਦੇ ਅੰਦਰ।
ਨਵੀਂ ਬਣਾਈ ਹੈ ਜੀ, ਇਹ ਨਵੀਂ ਬਣੀ ਹੈ।
ਕੁਝ ਚੰਗੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਨਾਲ ਨਾਲ। ਇਹ ਕਦੋਂ ਬਣਾਈ ਹੈ?
ਇਹ ਪਿੱਛੇ ਹੀ ਬਣੀ ਹੈ, ਹੋ ਗਿਆ 1.5 ਸਾਲ ਨਵੀਂ ਬਣੀ ਹੋਈ ਹੈ।
ਪਰ ਉਹ ਜਿਹੜੀ ਬਾਕੀ ਸਾਰੀ ਬਿਲਡਿੰਗ ਹੈ ਉਹ ਸਾਰੀ
ਉਹ ਸਾਰੀ ਦੇ ਨਾਲ ਹੀ ਜਿਹੜਾ ਆਹ ਦੇਖੋ, ਇੱਧਰ ਧਿਆਨ ਮਾਰੋ ਮਾੜਾ ਜਿਹਾ, ਕੈਮਰਾ ਇੱਧਰ ਕਰੋ, ਆਹ ਸਾਹਮਣੇ ਬੀਬੀਆਂ ਦਾ, ਇਹ ਵੀ ਉਸੇ ਬਿਲਡਿੰਗ ਦਾ ਇੱਕ ਹਿੱਸਾ ਹੈ। ਇਹਦੇ ਵਿੱਚ ਜਿਹੜਾ ਹੈਗਾ ਇੰਨਾ ਬੁਰਾ ਹਾਲ ਹੈ ਅੰਦਰ ਜਿਹੜਾ ਸਮਾਨ ਰੱਖਣ ਨੂੰ, ਮੈਂ ਕਹਿੰਦਾ ਕੋਈ ਚੰਗਾ ਬੰਦਾ, ਕੋਈ ਮਾੜੇ ਤੋਂ ਮਾੜਾ ਵੀ ਆਪਣੇ ਘਰ ਦੀ ਇੰਨੀ ਸਫਾਈ ਰੱਖਦਾ ਵੀ ਮੇਰੇ ਬੱਚਿਆਂ ਦੇ ਖਾਣਾ ਬਣਾਉਣ ਦੇ ਵਿੱਚ ਕੋਈ ਚੀਜ਼ ਗਿਰ ਨਾ ਜਾਏ ਕਿੱਦਾਂ, ਪਰ ਅੰਦਰ ਇਦਾਂ ਦੇ ਹਾਲਾਤ ਨੇ। ਅੰਦਰ ਜਾ ਕੇ ਕਿਤੇ ਦੇਖੋ ਤੁਸੀਂ ਵੀ ਕਿਤੇ ਕੁਝ ਖਿਲ ਰਿਹਾ ਹੋਇਆ, ਕਿਤੇ ਕੁਝ, ਕਿਤੇ ਕੁਝ।
ਚਲੋ ਚਲੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜਿਹੜਾ
ਇੱਕ ਮੈਂ ਧਿਆਨ ਦਿਵਾਉਣਾ ਚਾਹੁੰਦਾ ਸੀ ਆਪਣੇ ਆਹ ਸਾਹਮਣੇ ਦੇਖੋ, ਜਿੱਥੋਂ ਬੱਚੇ ਉੱਪਰ ਨੂੰ ਕਿਤੇ ਜਾਂਦੇ ਆ, ਉਹ ਸਾਰੀ ਬਿਲਕੁਲ ਗਿਰ ਜਾਏਗੀ ਉਹ ਸਾਹਮਣੇ ਪੌੜੀ ਬਣੀ ਹੋਈ ਹੈ।
ਮੈਂ ਬੱਚਿਆਂ ਦੇ ਨਾਲ ਵੀ ਨਾਲ ਨਾਲ ਥੋੜਾ ਜਿਹਾ ਗੱਲਬਾਤ ਕਰ ਲਈਏ ਕਿ ਜਿਹੜੇ ਬੱਚੇ ਇੱਥੇ ਪੜ੍ਹ ਰਹੇ ਨੇ। ਉਹ ਕੈਮਰਾ ਇਧਰਲੇ ਪਾਸੇ ਮੂਵ ਕਰਦੇ ਆ, ਜਿਹੜੇ ਕਲਾਸਰੂਮ ਹੈ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਪਹਿਲੇ ਜਿਹੜਾ ਸਕੂਲ ਦਾ ਇੱਕ ਦੋ ਅਧਿਆਪਕ ਹੈ, ਉਹਨਾਂ ਨੇ ਕੀ ਇਹ ਸ਼ਿਕਾਇਤ ਜਿਹੜੀ ਇਹ ਅਨਸੇਫ ਬਿਲਡਿੰਗ ਦੀ ਹੈ ਉਹ ਸਿੱਖਿਆ ਵਿਭਾਗ ਨੂੰ, ਤੁਸੀਂ ਸਿੱਖਿਆ ਵਿਭਾਗ ਨੂੰ ਲਿਖ ਕੇ ਭੇਜਿਆ ਹੋਇਆ? ਤੁਸੀਂ ਇੱਥੇ ਦੇ ਸਟਾਫ ਹੀ ਹੋ?
ਹਾਂਜੀ, ਦਿੱਤਾ।
ਤੁਸੀਂ ਟੀਚਰ ਹੋ ਇੱਥੇ?
ਹਾਂਜੀ।
ਸਿੱਖਿਆ ਵਿਭਾਗ ਨੂੰ ਲਿਖ ਕੇ ਭੇਜਿਆ?
ਹਾਂਜੀ, ਫਾਈਲ ਦਿੱਤੀ ਹੋਈ ਹੈ ਤੇ ਕਾਰਵਾਈ ਦੇ ਅਧੀਨ ਹੈ।
ਅੱਛਾ, ਡਰ ਨਹੀਂ ਲੱਗਦਾ? ਅਨਸੇਫ ਹੈ, ਛੱਤਾਂ ਟੁੱਟੀਆਂ ਹੋਈਆਂ, ਬਰਾਂਡੇ ਟੁੱਟੇ ਹੋਏ ਨੇ ਔਰ ਉੱਪਰੋਂ ਸਰੀਏ ਵੇਖਣ ਨੂੰ ਮਿਲ ਰਹੇ ਨੇ। ਤੁਹਾਨੂੰ ਯਾਦ ਹੈ ਕਿ ਬੱਦੋਵਾਲ ਦੇ ਵਿੱਚ ਇੱਕ ਅਧਿਆਪਕਾ ਦੀ ਡੈਥ ਹੋ ਗਈ?
ਹਾਂਜੀ, ਇਸ ਰਿਗਾਰਡਿੰਗ ਸਾਰੀਆਂ ਨੇ ਐਪਲੀਕੇਸ਼ਨਸ ਦਿੱਤੀਆਂ ਹੋਈਆਂ ਨੇ, ਵਿਚਾਰ ਅਧੀਨ ਹੈ।
ਪਰ ਕਿੰਨੇ ਕਿੰਨੇ ਮਹੀਨੇ ਹੋ ਗਏ ਐਪਲੀਕੇਸ਼ਨ ਦਿੱਤੇ?
2 ਮਹੀਨੇ ਹੋ ਗਏ, ਪ੍ਰੋਸੈਸਿੰਗ 'ਚ ਹੈ ਜੀ ਸਾਰਾ ਕੰਮ।
ਪਰ 2 ਮਹੀਨੇ ਦਾ ਸਮਾਂ ਤਾਂ ਬਹੁਤ ਜ਼ਿਆਦਾ ਹੈ। ਜਿਹੜੇ ਸਿੱਖਿਆ ਵਿਭਾਗ ਆ ਉਹਨਾਂ ਦੇ ਅਫਸਰਾਂ ਨੇ ਨਹੀਂ ਦੇਖਿਆ ਇੱਥੇ ਆ ਕੇ?
ਆ ਕੇ ਗਏ ਨੇ, ਇੱਕ ਦੋ ਵਿਜ਼ਿਟ ਕਰਕੇ ਗਏ ਨੇ ਜੀ।
ਫਿਰ ਉਹ ਕੀ ਕਹਿੰਦੇ, ਹਜੇ ਹੋਰ ਇੰਤਜ਼ਾਰ ਕਰੋ?
ਪ੍ਰੋਸੈਸਿੰਗ ਦੇ ਵਿੱਚ ਕਰਿਆ ਹੋਇਆ ਜੀ ਕੰਮ।
ਪਰ ਇਹ ਤਾਂ ਫਟਾਫਟ ਕੰਮ ਹੋਣਾ ਚਾਹੀਦਾ। ਤੁਹਾਡੇ ਅਧਿਆਪਕਾਂ ਦੀ ਸੇਫਟੀ ਦਾ ਸਵਾਲ ਹੈ, ਬੱਚਿਆਂ ਦੀ ਸੇਫਟੀ ਦਾ ਸਵਾਲ ਹੈ, ਸੁਰੱਖਿਆ ਦਾ ਸਵਾਲ ਹੈ।
ਬਿਲਕੁਲ।
ਜੀ ਮੇਰੀ ਗੱਲ ਸੁਣੋ, ਇਹ ਨਾ ਸਾਰੇ ਜਿੰਨੇ ਅਧਿਆਪਕ ਨੇ ਜਾਂ ਦੇਖੋ ਡਰ ਹੁੰਦਾ ਸਰਕਾਰਾਂ ਦਾ, ਨੌਕਰੀਆਂ ਦੇ ਡਰ ਹੁੰਦੇ ਨੇ, ਅਗਲਾ ਨਹੀਂ ਖੁੱਲ ਕੇ ਬੋਲ ਸਕਦਾ, ਅਗਲਾ ਨਹੀਂ ਖੁੱਲ ਕੇ ਬੋਲ ਸਕਦਾ।
ਹੂੰ ਹੂੰ
ਤਸਵੀਰਾਂ ਤੁਹਾਡੇ ਕੈਮਰੇ ਦੱਸ ਰਹੇ ਨੇ ਸਾਰਾ ਕੁਝ ਜੋ ਕੁਝ ਹੋ ਰਿਹਾ ਹੈ।
ਚਲੋ ਚਲੋ, ਮੈਂ ਬੱਚਿਆਂ ਨਾਲ ਵੀ ਗੱਲਬਾਤ ਕਰ ਲਾਂ ਜਿਹੜੇ ਬੱਚੇ ਇਹਨਾਂ ਕਲਾਸਾਂ ਦੇ ਵਿੱਚ ਬੈਠੇ ਨੇ, ਕਿਉਂਕਿ ਅਧਿਆਪਕ ਤਾਂ ਆਖ ਰਹੇ ਨੇ ਕਿ ਅਸੀਂ ਸਿੱਖਿਆ ਵਿਭਾਗ ਨੂੰ ਲਿਖ ਕੇ ਦਿੱਤਾ ਹੋਇਆ, ਪਰ ਸਕੂਲ ਦੇ ਜਿਹੜੇ ਹਾਲਾਤ ਹੈ, ਅਗਰ ਹਰਜੋਤ ਬੈਂਸ ਸਿੱਖਿਆ ਮੰਤਰੀ ਜਿਹੜੇ ਬੱਚਿਆਂ ਨੂੰ ਚੋਕਲੇਟਾਂ ਜਾ ਕੇ ਦਿੰਦੇ ਨੇ, ਫੋਟੋਆਂ ਖਿਚਵਾਉਂਦੇ ਨੇ, ਮੁੱਖ ਮੰਤਰੀ ਭੁੰਜੇ ਬਹਿ ਕੇ ਬੱਚਿਆਂ ਨਾਲ ਫੋਟੋਆਂ ਖਿਚਵਾ ਕੇ ਉਹਨਾਂ ਨਾਲ ਗੱਲਾਂ ਕਰਦੇ ਨੇ ਕਿ ਕਿਵੇਂ ਪੜ੍ਹਦੇ ਹੋ, ਕਿਵੇਂ ਦੀ ਪੜ੍ਹਾਈ ਹੈ, ਪਰ ਮੁੱਖ ਮੰਤਰੀ ਸਾਹਿਬ ਇਹ ਪੜ੍ਹਾਈ ਦੇਖ ਲਓ, ਇਹ ਜਿਹੜੀਆਂ ਛੱਤਾਂ ਨੇ ਅਨਸੇਫ ਹੈ। ਬੇਟਾ, ਇਹ ਡਰ ਨਹੀਂ ਲੱਗਦਾ ਜਿਸ ਤਰ੍ਹਾਂ ਦੇ ਨਾਲ ਇਹ ਕਲਾਸਾਂ ਨੇ?
ਜੀ ਲੱਗਦੀ ਆ।
ਹੈਂ?
ਲੱਗਦੀ ਆ।
ਇਹ ਤੁਹਾਨੂੰ ਲੱਗਦਾ ਕਿ ਜਿਹੜੇ ਬਾਕੀ ਕਲਾਸਾਂ ਦੇ ਲੈਂਟਰ ਹੈ, ਸਰੀਏ ਨਿਕਲੇ ਹੋਏ ਨੇ?
ਜੀ ਹਾਂਜੀ।
ਹੈਂ?
ਹਾਂਜੀ।
ਫਿਰ ਬਾਹਰ ਪੜ੍ਹਾਉਂਦੇ ਆ?
ਜੀ ਨਹੀਂ, ਅੰਦਰ ਹੀ ਪੜ੍ਹਾਉਂਦੇ ਨੇ।
ਹਾਂ। ਨਹੀਂ, ਨਾਲ ਦੀਆਂ ਕਲਾਸਾਂ 'ਚ ਬੈਠਦੇ ਹੋ ਤੁਸੀਂ?
ਨਹੀਂ।
ਪਹਿਲੇ ਥੋੜੀ ਦੇਰ ਪਹਿਲੇ ਤਾਂ ਤੁਸੀਂ ਸਾਰੇ ਬਾਹਰ ਬੈਠੇ ਸੀ।
ਹੈਂ? ਡਰ ਨਹੀਂ ਲੱਗਦਾ ਬੇਟਾ?
ਜੀ ਲੱਗਦਾ।
ਵੀ ਛੱਤਾਂ ਟੁੱਟੀਆਂ ਹੋਈਆਂ ਇਸ ਕਲਾਸਰੂਮ ਦੀਆਂ?
ਜੀ ਹਾਂਜੀ।
ਫਿਰ ਅਧਿਆਪਕ ਕੀ ਕਹਿੰਦੇ ਆ? ਹੈਂ? ਸੋ ਬੱਚੇ ਜਿਹੜੇ ਨੇ ਉਹ ਕੈਮਰੇ ਦੇ ਸਾਹਮਣੇ ਜ਼ਿਆਦਾ ਬੋਲ ਨਹੀਂ ਪਾ ਰਹੇ, ਕਿਉਂਕਿ ਇਹ ਕੈਮਰਾ ਹੀ ਜਿਹੜਾ ਏ ਉਹ ਬੋਲਦਾ ਸਾਡੇ ਇਹਨਾਂ ਤਸਵੀਰਾਂ ਦੇ ਜ਼ਰੀਏ। ਅਧਿਆਪਕਾਂ ਨੇ ਜ਼ਰੂਰ ਲਿਖ ਕੇ ਭੇਜਿਆ ਹੋਇਆ ਇਸ ਪੂਰੇ ਬਿਲਡਿੰਗ ਦੇ ਬਾਰੇ। 2 ਮਹੀਨੇ ਹੋ ਚੁੱਕੇ ਨੇ, ਪਰ ਉਹਨਾਂ 2 ਮਹੀਨਿਆਂ ਦੇ ਵਿੱਚ ਵੀ ਸਿੱਖਿਆ ਵਿਭਾਗ ਨੇ ਕੋਈ ਸਾਰ ਨਹੀਂ ਲਈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਅਸੀਂ ਖਬਰ ਚਲਾ ਰਹੇ ਹਾਂ, ਇਹਨਾਂ ਖਬਰਾਂ ਦੇ ਚੱਲਣ ਤੋਂ ਬਾਅਦ ਸਰਕਾਰ ਜਾਗੇ ਜਾਂ 2
2 ਸਾਲ ਤੋਂ ਉੱਪਰ ਹੋ ਗਿਆ।
2 ਸਾਲ ਤੋਂ ਉੱਪਰ ਹੋ ਗਿਆ ਅਸੀਂ, ਮਤਲਬ ਜਿਹੜੇ,
ਸਾਲ ਤੋਂ
ਉੱਪਰ ਹੋ ਗਿਆ ਜੀ, ਇਹਨਾਂ ਨੂੰ ਪਤਾ ਸਾਰਾ।
ਹਾਂਜੀ
ਇਹ ਇਦਾਂ
ਹਾਂਜੀ, ਅਸੀਂ ਬਹੁਤ ਟਾਈਮ ਤੋਂ ਇਹ ਚੀਜ਼ ਦੀ ਪਹੁੰਚ ਕਰ ਰਹੇ ਹਾਂ। ਕਈ ਵਾਰੀ ਅਸੀਂ ਜਿਹੜਾ ਪਹਿਲਾਂ ਦਰਖਾਸਤ ਦਿੱਤੀ ਸੀਗੀ ਵੀ ਸਾਡੀ ਜਿਹੜੀ ਬਿਲਡਿੰਗ ਹੈ ਅਨਸੇਫ ਹੈ, ਉਹਨੂੰ ਆ ਕੇ ਅਨਸੇਫ ਕਰੋ, ਵੀ ਤੁਸੀਂ ਐਲਾਨ ਕਰੋ ਉਹ ਚੀਜ਼ ਦਾ।
ਸੇਫ ਕਰੋ।
ਹਾਂਜੀ, ਤੇ ਉਹਨਾਂ ਨੇ ਸਾਨੂੰ ਇੱਕ ਉਹ ਕਮਰਾ ਦੇ ਦਿੱਤਾ ਜੀ ਪਿਛਲੇ ਪਾਸੇ। ਪੰਚਾਇਤ ਮੈਂਬਰ ਹੈ ਜੀ ਅਸੀਂ, ਤੇ ਇਹਦੇ ਵਿੱਚ ਸਕੂਲ ਦੇ ਵਿੱਚ ਆਉਣ ਜਾਣ ਸਾਡਾ ਹੈਗਾ ਜੀ। ਆਹ ਸਕੂਲ ਦੇ ਵਿੱਚ ਜਿਹੜੇ ਤੁਸੀਂ ਪਰਦੇ ਲੱਗੇ ਹੋਏ, ਇਹ ਵੀ ਅਸੀਂ ਆਪਣੇ ਪੈਸਿਆਂ ਦੀ ਲਿਆ ਕੇ ਲਾਏ ਸੀ।
ਜਿਹੜੀ ਇਹ ਤਸਵੀਰਾਂ ਸਰਕਾਰ ਦਿਖਾ ਰਹੀ ਹੈ, ਕੇਜਰੀਵਾਲ ਮੁਖੀ ਆਮ ਆਦਮੀ ਪਾਰਟੀ ਦੇ, ਹਰਜੋਤ ਬੈਂਸ ਕਈ ਵਾਰੀ ਸਕੂਲਾਂ ਦੇ ਵਿੱਚ ਜਾਂਦਾ, ਉਹ ਫਿਰ ਤਸਵੀਰਾਂ ਕਿਹੋ ਜਿਹੀ ਹੈ ਜੇ ਤੁਹਾਡੇ ਪਿੰਡ ਦੇ ਸਕੂਲ ਦੀ ਤਸਵੀਰ ਇਹੋ ਜਿਹੀ?
ਸਰ, ਵਾਅਦੇ ਤੇ ਕੰਮ ਕਰਨ ਦੇ ਵਿੱਚ ਬਹੁਤ ਫਰਕ ਹੈ ਜੀ। ਇੱਕ ਚੀਜ਼ ਨੂੰ ਆਪਾਂ ਦਿਖਾ ਦੇਣਾ ਕਿ ਅਸੀਂ ਆਹ ਕੰਮ ਕਰਤਾ ਸਿਰਫ ਅਖਬਾਰਾਂ ਦੇ ਵਿੱਚ, ਪੇਪਰਾਂ ਦੇ ਵਿੱਚ, ਤੇ ਸਰ ਜਦੋਂ ਰਿਐਲਿਟੀ ਦੇ ਵਿੱਚ ਆ ਕੇ ਦੇਖੀਦਾ ਤਾਂ ਰੋਣਾ ਨਿਕਲ ਜਾਂਦਾ। ਸਰ, ਤੁਸੀਂ ਹੁਣ ਇਹ ਕਮਰਿਆਂ ਦੇ ਵਿੱਚ ਦੇਖ, ਸਰ ਤੁਸੀਂ ਕਮਰਿਆਂ ਦੇ ਵਿੱਚ ਵੜ ਕੇ ਦੇਖਿਆ, ਤੁਹਾਨੂੰ ਆਪਣੇ ਆਪ ਪਤਾ ਲੱਗ ਗਿਆ ਕਿ ਰਿਐਲਿਟੀ ਕੀ ਹੈ ਤੇ ਰੀਲ ਕੀ ਹੈ।
ਰੋ ਰਹੇ ਸਾਰੇ ਲੋਕ ਰੋ।
ਸਰ, ਇਹਦੇ ਵਿੱਚ ਅਸੀਂ ਜਿਹੜੀਆਂ ਕੁਰਸੀਆਂ ਤੱਕ ਲਿਆਂਦੀਆਂ, ਅਸੀਂ ਆਪਣੇ ਪੈਸਿਆਂ ਦੀ ਲਿਆਂਦੀਆਂ ਸਰ, ਪਿੰਡੋਂ ਪੈਸੇ ਪਾ ਕੇ ਲਿਆਂਦੀਆਂ ਨੇ।
ਸੋ ਇਹ ਰੋਸ਼ ਵੇਖਣ ਨੂੰ ਮਿਲ ਰਿਹਾ।
ਹੰਡ ਇਕੱਠਾ ਕਰਕੇ ਪਿੰਡ ਵਾਸਤੇ।
ਔਰ ਇਹ ਤੁਹਾਨੂੰ ਮੈਂ ਬਾਹਰ ਦਾ ਜਿਹੜਾ ਬੋਰਡ ਹੈ ਉਹ ਪ੍ਰਾਇਮਰੀ ਸਕੂਲ ਦਾ ਵਿਖਾਣਾ ਜ਼ਰੂਰੀ ਹੈ। ਇਹ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਲਿਖਿਆ ਢੇਰੀ ਪਿੰਡ ਦਾ, ਪਰ ਸਮਾਰਟ ਦੀਆਂ ਤਸਵੀਰਾਂ ਤੁਸੀਂ ਅੰਦਰੋਂ ਵੇਖ ਹੀ ਲਈਆਂ ਨੇ। ਜਿਹੜਾ ਲੈਂਟਰ ਹੈ ਉਹ ਕਾਫੀ ਨੁਕਸਾਨੇ ਹੋਏ ਨੇ ਕਲਾਸਰੂਮਾਂ ਦੇ। ਔਰ ਇਹ ਸਮਾਰਟ ਦਾ ਮਤਲਬ ਕੀ ਸਮਝੀਏ? ਅਗਰ ਇਹਦੇ ਉੱਤੇ ਸਮਾਰਟ ਲਿਖਿਆ ਤੇ ਸਮਾਰਟ ਸਕੂਲ ਕੀ ਇਹੋ ਜਿਹੇ ਹੁੰਦੇ ਨੇ? ਅਧਿਆਪਕਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਅਧਿਆਪਕ ਕਹਿ ਰਹੇ ਕਿ ਪਿਛਲੇ 2 ਮਹੀਨੇ ਤੋਂ ਅਸੀਂ ਲਿਖ ਕੇ ਭੇਜਿਆ ਹੋਇਆ, ਪਰ ਸਵਾਲ ਇਸ ਬੋਰਡ ਦੇ ਜ਼ਰੀਏ ਉਹਨਾਂ ਕਲਾਸਰੂਮਾਂ ਦੇ ਵਿੱਚ ਜਦੋਂ ਹਾਲਾਤ ਦੇਖਦੇ ਆ ਤੇ ਡਰ ਲੱਗਦਾ ਹੈ। ਬੱਚੇ ਕਈ ਵਾਰ ਬਰਾਂਡੇ ਦੇ ਵਿੱਚ ਪੜ੍ਹਦੇ ਹੁੰਦੇ ਨੇ। ਥੋੜੀ ਦੇਰ ਪਹਿਲੇ ਜਦੋਂ ਅਸੀਂ ਅੰਦਰ ਐਂਟਰ ਹੋਏ ਤਾਂ ਬੱਚੇ ਬਾਹਰ ਬਿਠਾਏ ਸੀ, ਪਰ ਮਜਬੂਰਨ ਜਦੋਂ ਕੈਮਰਾ ਚੱਲਿਆ ਤਾਂ ਬੱਚੇ ਅੰਦਰ ਕਰ ਦਿੱਤੇ ਗਏ।
ਆਹ ਕੰਧ ਸਰ ਥੱਲੇ ਡਿੱਗ ਪਈ ਸੀਗੀ, ਆਹ ਹਨੇਰੀ ਚੱਲੀ, ਕੰਧ ਥੱਲੇ ਆ ਪਈ ਸਰ।
ਸੋ ਇਹ ਸਕੂਲ ਦੇ ਹਾਲਾਤ ਨੇ।
ਆ ਜਿਹੜੀ ਕੰਧ ਡਿੱਗੀ ਆ, ਕਿੰਨੇ ਬੱਚੇ ਇੱਥੇ ਖਰਾਬ ਹੋਏ ਨੇ। ਕਿਸੇ ਇੱਥੇ ਆ ਕੇ ਕੀਤਾ ਪਤਾ ਇੱਥੇ?
ਬੇਟਾ ਜੀ, ਇੱਕ ਬੇਨਤੀ ਜ਼ਰੂਰੀ ਹੈ। ਹਰਨੇਕ ਸਿੰਘ ਰਾਣਾ ਜਥੇਦਾਰ।
ਪ੍ਰਸ਼ਾਸਨ ਨੂੰ ਇਹ ਵੀ ਅਪੀਲ ਕਰ ਰਹੇ ਨੇ ਕਿ ਇਹ ਸਕੂਲ ਦੀ ਜਿਹੜੀ ਹੈ ਇਹਦੀ ਸਾਰ ਲਿੱਤੀ ਜਾਵੇ ਔਰ ਇਹਨਾਂ ਕਲਾਸਰੂਮਾਂ ਦੇ ਵਿੱਚ ਜਿਹੋ ਜਿਹੇ ਹਾਲਾਤ ਨੇ, ਅਨਸੇਫ ਇਹ ਬਿਲਡਿੰਗ ਡਿਕਲੇਅਰ ਕੀਤੀ ਹੋਈ ਹੈ।
ਹਰਨੇਕ ਸਿੰਘ ਰਾਣਾ ਨੂੰ ਸਭ
ਮੈਂ ਦੁਬਾਰਾ ਫਿਰ ਇੱਕ ਵਾਰੀ ਅਧਿਆਪਕ ਦੇ ਨਾਲ ਗੱਲਬਾਤ ਕਰ ਲਵਾਂ। ਇਹ ਅਨਸੇਫ ਬਿਲਡਿੰਗ ਡਿਕਲੇਅਰ ਹੈ? ਮੈਂ ਹੁਣੇ ਥੋੜੀ ਦੇਰ ਪਹਿਲੇ ਤੁਹਾਡੇ ਨਾਲ ਗੱਲ ਕਰ ਰਿਹਾ ਸੀ, ਇਹ ਕਰ ਦਿੱਤਾ?
ਇਹ ਸਰ
ਅਨਸੇਫ ਇਹ ਕਲਾਸਾਂ ਡਿਕਲੇਅਰ?
ਨਹੀਂ, ਡਿਕਲੇਅਰ ਨਹੀਂ ਹੋਈਆਂ ਹਾਲੇ।
ਫਿਰ ਕਲਾਸਾਂ ਦੇ ਵਿੱਚ ਤੁਸੀਂ ਸਮਾਨ ਰੱਖਿਆ ਹੋਇਆ, ਹੁਣੇ ਥੋੜੀ ਦੇਰ ਪਹਿਲੇ ਬਰਾਂਡੇ 'ਚ ਪੜ੍ਹਾ ਰਹੇ ਸੀ, ਹੁਣ ਭੇਜੇ ਬੱਚੇ ਜਦੋਂ ਕੈਮਰਾ ਚੱਲਿਆ ਉਹਦਾ।
ਕਲਾਸਿਸ ਵਿੱਚ ਅਸੀਂ ਬੱਚੇ ਨਹੀਂ ਬਿਠਾਉਂਦੇ ਹੈਗੇ।
ਹਾਂ, ਤੇ ਫਿਰ ਉਹੀ ਮੈਂ ਕਹਿ ਰਿਹਾ ਨਾ ਕਿ
ਮੈਡਮ ਟੈਸਟਿੰਗ ਕਰਨ ਆਏ ਸੀਗੇ ਤਾਂ ਕਰਕੇ।
ਉਹੀ ਕਹਿ ਰਿਹਾ, ਫਿਰ ਇਹ ਅਨਸੇਫ ਹੈ ਨਾ?
ਹਾਂਜੀ, ਬਿਲਡਿੰਗ ਅਨਸੇਫ ਹੀ ਹੈ ਜੀ।
ਬਿਲਡਿੰਗ ਅਨਸੇਫ ਹੈ ਨਾ?
ਹਾਂਜੀ।
ਡਿਕਲੇਅਰ ਹੈ ਅਨਸੇਫ।
ਹਾਂਜੀ।
ਸੋ ਇਹ ਅਨਸੇਫ ਸਭ ਤੋਂ ਵੱਡੀ ਇਹੀ ਗੱਲ ਹੈ, ਸਭ ਤੋਂ ਵੱਡੀ ਇਹੀ ਅਪਡੇਟ ਹੈ ਕਿ ਇਹ ਬਿਲਡਿੰਗ ਅਨਸੇਫ ਡਿਕਲੇਅਰ ਕੀਤੀ ਹੋਈ ਹੈ ਸਿੱਖਿਆ ਵਿਭਾਗ ਵੱਲੋਂ, ਔਰ ਤਾਂ ਵੀ 2 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਇਹ ਪੂਰੀ ਦੀ ਪੂਰੀ ਬਿਲਡਿੰਗ ਦੀ ਮੁਰੰਮਤ ਕਰਨ ਦੇ ਲਈ, ਪਰ ਹਜੇ ਤੱਕ ਲੁਧਿਆਣਾ ਸਿੱਖਿਆ ਵਿਭਾਗ ਨੇ, ਲੁਧਿਆਣਾ ਡਿਪਟੀ ਕਮਿਸ਼ਨਰ ਨੇ ਕੋਈ ਸਾਰ ਨਹੀਂ ਲਿੱਤੀ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC news, Ludhiana.